ਅੱਜ ਫਿਰੋਜ਼ਪੁਰ ਵਿੱਚ ਕੈਬਨਿਟ ਮੰਤਰੀ ਪੰਜਾਬ ਗੁਰਮੀਤ ਸਿੰਘ ਖੁੱਡੀਆਂ ਤੇ ਕੈਬਨਿਟ ਮੰਤਰੀ Kuldeep Singh Dhaliwal ਪੁੱਜੇ, ਜਿੱਥੇ ਉਹਨਾਂ ਨੇ ਨਸ਼ਾ ਮੁਕਤ ਕਰਵਾਉਣ ਦੇ ਲਈ ਲੋਕਾਂ ਨੂੰ ਲਾਮਬੰਦ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਵਿਲੇਜ ਡਿਫੈਂਸ ਕਮੇਟੀਆਂ ਵਿੱਚ seminar ਕਰਵਾ ਕੇ ਲੋਕਾਂ ਨੂੰ ਨਸ਼ਾ ਮੁਕਤ ਕਰਵਾਉਣ ਦੇ ਲਈ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ, ਉਹਦੇ ਲਈ ਅੱਜ ਜਿਹੜੀਆਂ ਪਿੰਡਾਂ ਦੇ ਵਿੱਚ ਡਿਫੈਂਸ ਕਮੇਟੀਆਂ, ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ, ਉਹਨਾਂ ਨੂੰ ਜਿਹੜਾ ਇਸ ਯੁੱਧ ਦੇ ਵਿੱਚ ਸ਼ਾਮਲ ਕੀਤਾ। ਇਹ ਯੁੱਧ ਜਿਹੜਾ ਲੋਕਾਂ ਦਾ ਯੁੱਧ ਹੈ, ਇਕੱਲੀ ਪੁਲਿਸ ਜਿਹੜੀ ਹੈ ਜਾਂ ਇਕੱਲੀ ਬਿਊਰੋਕ੍ਰੇਸੀ ਇਹਨੂੰ ਨਹੀਂ ਜਿੱਤ ਸਕਦੀ। ਇਹ ਯੁੱਧ ਜਿਹੜਾ ਸਾਰੇ ਲੋਕ ਰਲ ਕੇ ਜਿਹੜਾ ਇਹ ਲੜਨਗੇ ਤੇ ਆਪਾਂ ਸਮਗਲਰਾਂ ਨੂੰ ਤੇ ਇਹ ਜਿਹੜੀ ਨਸ਼ੇ ਵਾਲੀ ਲਹਿਰ ਇਹਨੂੰ ਖਤਮ ਕਰਾਂਗੇ। ਅੱਜ ਮੇਰੀ ਔਰ ਮੇਰੇ ਕੈਬਨਿਟ ਦੇ ਸਾਥੀ, ਸੀਨੀਅਰ ਸਾਥੀ ਸਾਡੇ ਮੰਤਰੀ ਸਾਹਿਬ ਸਰਦਾਰ gurmeetsinghkhudian ਜੀ ਦੀ ਇੱਥੇ ਡਿਊਟੀ ਸੀਗੀ। ਅਸੀਂ ਬੜੇ ਖੁਸ਼ ਹਾਂ, ਬੜੇ ਬਹੁਤ ਵਧੀਆ ਢੰਗ ਦੇ ਨਾਲ ਪ੍ਰੋਗਰਾਮ ਹੋਇਆ ਔਰ ਮੈਨੂੰ ਆਸ ਹੈ ਕਿ ਲਾਜ਼ਮੀ ਸਾਡੇ ਐਮਐਲਏ ਸਾਹਿਬਾਨ ਸਾਰੇ ਆਏ ਆ, ਸਾਰੇ ਐਮਐਲਏ ਸਾਹਿਬਾਨ, ਡੀਸੀ, ਐਸਐਸਪੀ ਸਾਰੇ ਰਲ ਕੇ ਅਸੀਂ ਪੰਜਾਬ ਦੇ ਵਿੱਚੋਂ ਤੇ ਫਿਰੋਜ਼ਪੁਰ ਦੇ ਵਿੱਚੋਂ ਇਹ ਨਸ਼ਾ ਜਿਹੜਾ ਖਤਮ ਕਰਾਂਗੇ। ਔਰ ਦੂਜਾ ਵੀ ਸੱਦਾ ਦਿੱਤਾ ਕਿ ਕੱਲ ਬੀਤੀ ਰਾਤ ਜਿਹੜਾ ਇਹ ਪਾਣੀ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਬੀਜੇਪੀ ਨੇ, ਸਾਡੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਦਖਲਅੰਦਾਜ਼ੀ ਕਰਕੇ ਸਾਡਾ ਵਾਧੂ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਖਿਲਾਫ ਵੀ ਲੋਕਾਂ ਨੂੰ ਸੱਦਾ ਦਿੱਤਾ ਕਿ ਸਾਰੇ ਪੰਜਾਬੀਆਂ ਨੂੰ ਇਹਦੇ ਖਿਲਾਫ ਲੜਨਾ ਪਊਗਾ। ਅਸੀਂ ਪਾਣੀ ਦਾ ਇੱਕ ਤੁਪਕਾ ਵੀ ਜਿਹੜਾ ਕਿਸੇ ਵੀ ਹੋਰ ਸਟੇਟ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਕਿਸੇ ਨੂੰ ਨਹੀਂ ਦੇ ਸਕਦੇ, ਕਿਉਂਕਿ ਸਾਡੇ ਕੋਲ ਆਪਣੇ ਪੀਣ ਲਈ ਪਾਣੀ ਨਹੀਂਗਾ। ਅੱਜ ਸਵੇਰੇ ਮਾਨ ਸਾਹਿਬ ਨੇ ਆਲ ਪਾਰਟੀ ਮੀਟਿੰਗ ਵੀ ਕੀਤੀ ਹੈ, ਮੰਡੇ ਵਿਧਾਨ ਸਭਾ ਦਾ ਹੀ ਸੈਸ਼ਨ ਵੀ ਕਰ ਰਹੇ ਹਾਂ। ਸੋ ਕੋਈ ਵੀ ਸਰਕਾਰ ਕੇਂਦਰ ਦੀ ਬੀਜੇਪੀ ਪੰਜਾਬ ਦੇ ਵਿੱਚੋਂ ਜੇ ਕੋਸ਼ਿਸ਼ ਕਰੂਗੀ ਕਿ ਇੱਕ ਤੁਪਕਾ ਪਾਣੀ ਲੈਣ ਦਾ, ਤਾਂ ਉਹਦਾ ਜ਼ਬਰਦਸਤ ਜਿਹੜਾ ਉਹ ਵਿਰੋਧ ਹੋਊਗਾ। ਉਹ ਵੀ ਸਾਰਿਆਂ ਨੂੰ ਸੱਦਾ ਦਿੱਤਾ ਕਿ ਆਪਾਂ ਨੂੰ ਇਸ ਯੁੱਧ ਲਈ ਵੀ ਜਿਹੜਾ ਤਿਆਰ ਰਹਿਣਾ ਚਾਹੀਦਾ। ਜੀ ਉਹਦੇ ਅਸੀਂ ਜਿੰਨਾ ਪਾਣੀ ਦੇਣਾ ਸੀਗਾ, ਉਹਨਾਂ ਨੇ ਉਹਨਾਂ ਨੂੰ ਪਾਣੀ ਦੀ ਪੀਣ ਦੀ ਲੋੜ ਸੀਗੀ ਸਤਾਰਾਂ ਸੌ ਕਿਊਸਕ ਦੀ, ਅਸੀਂ ਆਲਰੇਡੀ ਉਹਨਾਂ ਨੂੰ ਚਾਰ ਹਜ਼ਾਰ ਕਿਊਸਕ ਪਾਣੀ ਆਲਰੇਡੀ ਦੇ ਰਹੇ ਹਾਂ। ਇਹ ਤੋਂ ਵੱਧ ਪਾਣੀ ਜਿਹੜਾ ਨਾ ਸਾਡੇ ਕੋਲ ਹੈਗਾ, ਕਿਉਂਕਿ ਸਾਡਾ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਖੇਤੀ ਵਾਲਾ ਪਾਣੀ ਅਸੀਂ ਕਿਸੇ ਨੂੰ ਪੀਣ ਲਈ ਨਹੀਂ ਦੇ ਸਕਦੇ। ਸਾਡੇ ਕੋਲ ਜਿੰਨਾ ਪਾਣੀ ਸੀਗਾ ਅਸੀਂ ਦੇ ਦਿੱਤਾ, ਇਸ ਤੋਂ ਵੱਧ ਅਸੀਂ ਇੱਕ ਗਲਾਸ ਪਾਣੀ ਦਾ ਨਹੀਂ ਜੀ ਕਿਸੇ ਨੂੰ ਦਿਆਂਗੇ।
ਅ, ਜ਼ਰੂਰ ਜੀ, ਸਰਕਾਰ ਪੂਰੇ ਹੋਸ਼ ਸੰਭਾਲ ਨਾਲ ਰੱਖੀ ਹੈ ਔਰ ਜਿਹਦੇ ਨਾਲ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੀ ਲੋੜ ਹੈ। ਪੰਜਾਬ ਵਾਸੀ ਸਹਿਯੋਗ ਕਰ ਰਹੇ ਆ, ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਬਿਮਾਰੀ ਹੈ ਜਿਹੜੀ ਇਹ ਸਾਰਿਆਂ ਲਈ ਅ, ਚਿੰਤਾਜਨਕ ਹੈ। ਹਰ ਇੱਕ ਪੰਜਾਬ ਦਾ ਜੋ ਨਾਗਰਿਕ ਹੈ, ਸਾਡੇ ਮਾਂ-ਬਾਪ ਹੈ, ਸਾਡੇ ਬੱਚੇ ਹੈ, ਉਹਨਾਂ ਨੂੰ ਜਿਹੜੇ ਕੋਈ ਪੁੱਠੀ ਲਾਈਨ ਤੇ ਲੱਗਿਆ ਉਹਨਾਂ ਨੂੰ ਵੀ ਸਮਝਾਉਣ ਦੀ, ਉਹਨਾਂ ਵਾਸਤੇ ਜਿਵੇਂ ਅ, ਸਤਿਕਾਰਯੋਗ ਮੰਤਰੀ ਸਾਹਿਬ Kuldeep Singh Dhaliwal ਸਾਹਿਬ ਨੇ ਕਿਹਾ ਕਿ ਪੰਜ ਹਜ਼ਾਰ ਅ, ਜਿਹੜੇ ਬੈੱਡ ਦੀ ਵੀ ਅ, ਲੋੜ ਪੂਰੀ ਕੀਤੀ ਗਈ ਹੈ, ਹੋਰ ਵੀ ਹੋਵੇ ਅਸੀਂ ਇਲਾਜ ਵੀ ਕਰਾਵਾਂਗੇ। ਜਿਹੜੇ ਮਾੜੇ ਲੋਕ ਆ ਉਹਨਾਂ ਦੇ ਜਿਸ ਤਰ੍ਹਾਂ ਘਰ ਢਾਏ ਜਾ ਰਹੇ ਆ, ਜਿਸ ਤਰ੍ਹਾਂ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ, ਉਦੋਂ ਵੀ ਸਖਤ ਸਜ਼ਾ ਦਵਾਈ ਜਾਊ।